ਗੂਜਰੀ ਕੀ ਵਾਰ ਦੇ ਵਿੱਚ ਤੀਜੇ ਨਾਨਕ ਗੁਰੂ ਅਮਰਦਾਸ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਨਿਹਫਲ ਤਿਨ ਕਾ ਜੀਵਿਆ ਜੋ ਖਸਮ ਨਾ ਜਾਣੇ ਆਪਣਾ, ਅਵਰੀ ਕੋ ਚਿਤ ਲਾਏ। ਨਾਨਕ ਏਵ ਨਾ ਜਾਪਈ ਕਰਤਾ ਕੇਤੀ ਦੇ ਸਜਾਏ। ਇਸ ਸ਼ਬਦ ਦੇ ਵਿੱਚ ਪਾਤਸ਼ਾਹ ਜੀ ਨੇ ਬਹੁਤ ਦੇਰ ਬਾਅਦ ਤਰ੍ਹਾਂ ਤਰ੍ਹਾਂ ਦੀਆਂ ਮੰਨਤਾਵਾਂ, ਪੂਜਾ, ਥਾਂ ਥਾਂ ਦੇ ਕੀਤੇ ਸਿਜਦਿਆਂ ਨੂੰ ਖੰਡਨ ਕਰਕੇ ਲੋਕਾਈ ਨੂੰ ਸਮਝਾਉਣਾ ਕੀਤਾ ਕਿ ਸਿੱਖਾ ਮਨੁੱਖ ਮਾਤਰ ਸਮਝ ਲਵੇ ਭਾਈ, ਇੱਕ ਜੇਕਰ ਕੋਈ ਇਹ ਸੋਚਦਾ ਵੀ ਚਲੋ ਆਪਾਂ ਫਲਾਣੇ ਥਾਂ ਸਿਜਦਾ ਕਰਤਾ, ਫਲਾਣੇ ਤੋਂ ਸਿਜਦਾ ਕਰਤਾ ਤਾਂ ਕੀ ਹੋ ਗਿਆ। ਇੱਥੇ ਇਸ ਸ਼ਬਦ ਦੇ ਵਿੱਚ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ ਕਿ ਜੇਕਰ ਇੱਕ ਪਰਮਾਤਮਾ ਤੋਂ ਬਿਨਾਂ ਦੂਜੇ ਕਿਸੇ ਦੀ ਵੀ ਤੂੰ ਮੰਨਤਾ ਪੂਜਾ ਕਰਦਾ, ਇਹਦੇ ਨਾਲ ਇਕੱਲਾ ਇਹ ਨਹੀਂ ਵੀ ਕੀ ਹੋ ਗਿਆ, ਅਣਗਿਣਤ ਚ ਪਾਇਆ। ਨਾਨਕ ਏਵ ਨਾ ਜਾਪਈ ਕਰਤਾ ਕੇਤੀ ਦੇ ਸਜਾਏ। ਪਤਾ ਹੀ ਨਹੀਂ ਕਿੰਨੀ ਕੁ ਸਜ਼ਾ ਦਊ। ਕਿਉਂ? ਕਿਉਂਕਿ ਬਜੋ ਸਾਹਿਬ ਕਾ ਸੇਵ ਬਰਾਨੀ, ਐਸੇ ਗੁਨਾਹ ਅਸਾਢਿਓ ਪ੍ਰਾਨੀ। ਬਾਣੀ ਚ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਬੰਦਿਆ ਖਾ ਪਰਮਾਤਮਾ ਦੇ ਨਾਂ ਦਾ ਰਿਹਾ ਤੇ ਸੇਵਾ ਜਣੇ ਖਣੇ ਦੀ, ਤੇ ਜਿਹੜੀ ਫਿਰ ਅਹਿਸਾਨ ਫਰਾਮੋਸ਼ੀ ਹੁੰਦੀ ਹੈ ਉਹਦੀ ਸਜ਼ਾ ਹੀ ਹੁੰਦੀ ਹੁੰਦੀ ਹੈ। ਤੇ ਜਿਹੜਾ ਰੱਬੀ ਕਾਨੂੰਨ ਹੈ ਇਹਦੀ ਮਾਰ ਨਿਊਜ਼ ਚੈਨਲਾਂ ਅਖਬਾਰਾਂ 'ਚ ਨਹੀਂ ਆਉਂਦੀ। ਇਹ ਤਾਂ ਫਿਰ ਏਸੀ ਵਾਲੇ ਕਮਰੇ 'ਚ ਚੰਗਾ ਰੂਮ, ਚੰਗੇ ਗੱਦੇ ਤੇ ਵੀ ਨੀਂਦ ਆਉਣੋਂ ਹਟਾਉਂਦਾ। ਇਸ ਲਈ ਕਰਮ ਉਹ ਕਰ ਜੋ ਗੁਰਬਾਣੀ ਕਹਿੰਦੀ ਹੈ ਕਰਨ ਲਈ। ਜੇ ਗੁਰਬਾਣੀ ਦਾ ਧਾਰਨੀ ਹੈ, ਮੰਨਦਾ ਕਿ ਬਾਣੀ ਸੱਚੀ ਹੈ, ਤਾਂ ਬਾਣੀ ਦੇ ਸੱਚ ਨੂੰ ਦ੍ਰਿੜ ਵੀ ਕਰ, ਆਪਣੀ ਜੀਵਨ ਦਾ ਹਿੱਸਾ ਵੀ ਬਣਾ। ਮੱਥੇ ਵੀ ਟੇਕੀ ਜਾਂਦੇ ਐ ਤੇ ਬਾਣੀ ਦੀ ਗੱਲ ਵੀ ਨਹੀਂ ਮੰਨਣੀ, ਫਿਰ ਬਣੀ ਬਣਾਈ ਕਿਰਪਾ ਨਹੀਂ ਕਿਸੇ ਨੇ ਦੇ ਦੇਣੀ, ਜੁੱਤੀਆਂ ਪੈਣਗੀਆਂ ਗਾਹਾਂ ਵੀ ਤੂੰ ਜੋ ਸਿਜਦੇ ਕਰਦਾ ਫਿਰੀ ਗਿਆ, ਗੱਲ ਬਾਣੀ ਦੀ ਕਦੇ ਮੰਨੀ ਨਹੀਂ।